ਭਾਈ ਦੇਖੋ ਡਿਸਟਾ ਚਲੋ ਕਰਵਾਇਆ ਤਾਂ ਜੀ ਮੇਰੀ ਭੈਣ ਦਾ ਡਿਸਟਾ ਰਾਏ ਆਪਣੇ ਸੰਦੇ ਦੀ ਸਾਜੀ ਦਾ ਮਾਮਾ ਜੀ ਦੀ ਬੇਟੀ ਸੀ ਕਿੰਨੇ ਬੰਦੇ ਬਰਾਤ ਲੈ ਕੇ ਆਏ ਤੁਸੀਂ ਅੱਜ ਜੀ ਛੇੜੀਆਂ ਚੀਜ਼ ਬੰਦੇ ਨੂੰ ਲੱਗ ਜਾਂਦੀ ਹੈ ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਕੀ ਹੋਇਆ ਤੁਹਾਡੇ ਨਾਲ ਭਾਜੀ ਇੱਥੇ ਆ ਕੇ ਦੇਖ ਰਹੇ ਹਾਂ ਰਵਾਇਤ ਪੈਸੇ ਦਿੱਤਾ ਕਿ ਕਾਲ ਚੁੱਕਾ ਸੀ ਉੱਥੇ ਇਹ ਉੱਥੇ ਵੀ ਕਸ ਨਹੀਂ ਜੀ ਦੂਰਦਾਰੇ ਗਿਆ ਦੂਰਦਾਰੇ ਵੀ ਗਿਆ ਦੋ ਤਿੰਨ ਦੂਰਾਰੇ ਵੀ ਦੇਖੇ ਇੱਥੇ ਵੀ ਕਸ ਨਹੀਂ ਕੋਈ ਦਿੱਤਾ ਸਾਡੇ ਮੋਟੇ ਜਿੱਦਾਂ ਕੋਹਾਂ ਦੇ ਵੀ ਨਹੀਂ ਕੁਛ ਹੈਗਾ ਤੁਹਾਡੇ ਮਿਸੇ ਕਹਿੰਦੇ ਆ ਵੀ ਸਾਡੇ ਘਰ ਟਕਰਾਰ ਹੋ ਗਈ ਆ ਹਾਂਜੀ ਤੁਹਾਡੇ ਮਿਸੇ ਕਹਿੰਦੇ ਸਾਡੇ ਘਰ ਚ ਟਕਰਾਰ ਹੋ ਗਈ ਕਿਸ ਕੰਮ ਲੈ ਕੇ ਦੇਖੋ ਜੀ ਹੋ ਗਈ ਐ ਦੇਖੋ ਇਹ ਛੋਟੇ ਦਾ ਨਹੀਂ ਹੋਣਾ ਤੇ ਫੇਰ ਆਪਾਂ ਦੇਖੋ ਇਹਨਾਂ ਨੇ ਰਿਸਟਲ ਆਪਾਂ ਤਾਂ ਕੋਈ ਜ਼ਬਰਦਸਤ ਕੀਤਾ ਨਹੀਂ ਕੋਈ ਪੈਸੇ ਤੇ ਲੈ ਕੇ ਠੱਗੀ ਤਾਂ ਨਹੀਂ ਵਜੀ ਤੁਹਾਡਾ ਭਾਈ ਇਹੋਂ ਤੱਕ ਦੇ ਰੁਪਇਆ 5 ਲੱਖ ਤੁਹਾਡਾ ਲੱਗਿਆ ਕਿਸ ਚੀਜ਼ ਤੇ ਲੱਗੇ 5 ਲੱਖ ਰੁਪਇਆ ਭਾਈ ਕਿ ਲੋ ਮੇਰੇ ਵਿਆਹ ਦੇ ਨਗਰ ਉਹ ਨਹੀਂ ਅੱਜ ਇਸ ਵੇਲੇ ਦੀ ਗੱਲ ਕਰੋ ਅੱਛਾ ਜੀ ਇਤੋਂ ਹਾਂ ਸਾਡੇ ਸਾਹਮਣੇ ਆ ਜੀ ਗੱਡੀਆਂ ਆਈਆਂ ਧਰ ਰਿਹਾ ਪ੍ਰੋਗਰਾਮ 3-4 ਵਜੇ ਤੋਂ 5-6 ਵਜੇ ਤੱਕ ਆਇਆ ਵਾ ਕਿ ਕਰ ਮੇਰੇ ਗਿਆ 10 ਪਿਆਹਰ ਲੈ ਗਿਆ 10000 ਲੈ ਗਿਆ 12500 ਲੈ ਗਿਆ ਮੇਰਾ ਮੇਰਾ ਟੱਗ ਗਿਆ ਕੋਣ ਕਿੰਨੀਆਂ ਗੱਡੀਆਂ ਲੈ ਕੇ ਆਏ ਸੀ ਤੁਸੀਂ 6 ਗੱਡੀਆਂ ਆਈਆਂ ਭਾਜੀ ਹੁਣ 3 ਮੰਗ ਕਰਦੇ ਹੋ ਤੁਸੀਂ ਮੈਨੂੰ ਇਹ ਮੰਗਿਆ ਭਾਜੀ ਵੀ ਮੈਨੂੰ ਇਨਸਾਫ ਚਾਹੀਦਾ ਵਾ ਇਨਸਾਫ ਇਹੋ ਚਾਹੀਦਾ ਵੀ ਜੇ ਬੋਦੇ ਆ ਸਾਡੇ ਨਾਲ ਕੁਰੀ ਤੋੜਦੇ ਨੇ ਮੈਂ ਆਪਰਸ਼ਾਹ ਰਹਿਣ ਲਓ ਜੀ ਅੱਜ ਮੋਗੇ ਚੌਂਕ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਕੱਟ ਕੀਤਾ ਕਈ ਪਰਿਵਾਰਕ ਮੈਂਬਰਾਂ ਕੀ ਗੱਲ ਹੋਈ ਤੁਹਾਡੇ ਨਾਲ ਓਏ ਕਿਹਦੇ ਰਿਵਰ ਆਏ ਆ ਇਹ ਮੁੰਡਾ ਕਿਹੜੀ ਇਹ ਸਾਡੀ 9 ਵਜੇ ਜੀ ਇਹਨੇ ਇਸੇ ਨੇ ਕਰਾਇਆ ਕੀ ਨਾਮ ਤੁਹਾਡੇ ਨਾਲ ਆ ਜੀ ਹਾਂ ਜੀ ਕੀ ਨਾਮ ਕੀ ਤੁਹਾਡੇ ਨਾਲ ਇਹਨੇ ਦੀਪ ਜੀ ਅੰਦਰ ਕਰਾਇਆ ਸੀ ਇਹਨਾਂ ਨੇ ਰਿਸ਼ਤਾ ਕਰਾਇਆ ਸੀ ਮਾਨ ਮਾਨ ਮਨਪ੍ਰੀਤ ਪਰ ਕਿਤੋਂ ਦੇ ਰੈਡ ਵਾਲੇ ਆ ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਉਹਦੇ ਦਿੌਰ ਦਾ ਹਾਂਜੀ ਕੌਣ ਸੀ ਲੜਕੀ ਜੋ ਮਾਮਾ ਦੀ ਬੇਟੀ ਸੀ ਮੇਰੇ ਲਈ ਕਿੱਥੇ ਰਹਿੰਦੇ ਸੀ ਜੋ ਮੇਰੇ ਚਾਚਾ ਜੀ ਦੀ ਦੋਤੀ ਕਿੱਥੇ ਰਹਿੰਦੇ ਸੀ ਜੀ ਉਹ ਮੋਗੇ ਉਹਦਾ ਜੁਕੇ ਰਹਿੰਦੇ ਆ ਤੇ ਮੋਗੇ ਦੇ ਆ ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ ਆ ਭਾਜੀ ਕੁਛ ਨਹੀਂ ਬਣੀ ਪਹਿਲਾਂ ਮੈਨਾਂ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ ਮੈਨੂੰ ਕਹਿੰਦੀ ਕਿ ਰਾਇਲ ਪੈलेस ਆ ਮੋਗੇ ਬਰਾਤ ਲੈ ਕੇ ਪਹੁੰਚੋ ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਤੇ ਕੋਈ ਨੁਕਸਾਨ ਹੋਇਆ ਤੁਹਾਡਾ ਅੱਜ ਨੁਕਸਾਨ ਬਾਜੀ ਮੇਰਾ ਬਹੁਤ ਹੋਇਆ ਮੇਰਾ ਘਰ ਵੀ ਟੁੱਟ ਗਿਆ ਔਰ ਤਾਂ ਮੈਂ ਸਾਰਾਂ ਦੀ ਗੱਲਾਂ ਬਾਤਾਂ ਵੀ ਸੁਣ ਲਈ ਨਹੀਂ ਤੇ ਉਹ ਤੁਹਾਨੂੰ ਨਾਲ ਕੋਈ ਗੱਲ ਬਾਤ ਹੋਈ ਨਹੀਂ ਜਦੋਂ ਤੁਸੀਂ ਬਰਾਦ ਨਾਲ ਗੱਲ ਹੋਈ ਕੱਲ੍ਹ ਜਾਂ ਅੱਜ ਕੋਈ ਗੱਲ ਬਾਤ ਨਹੀਂ ਬਾਜੀ ਕੱਲ੍ਹ ਮੇ ਨਾਲ ਗੱਲ ਹੋਈ ਆ ਮੈਨੂੰ ਕਹਿੰਦੇ ਸੀ ਆਪਸ਼ ਕਰ ਲਿਆ ਸੀ ਆਪਸ਼ ਕਰ ਲਿਆ ਮੈਂ ਸਾਰਾ ਕੁਝ ਉਹਨਾਂ ਦੇ ਵਿਸ਼ਵਾਸ ਤੇ ਲਾ ਕੇ ਤੂੰ ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ ਨਹੀਂ ਬਾਜੀ ਮੈਂ ਇੱਕ ਵਾਰੀ ਹੁੰਦੀ ਆਈ ਸੀਗੀ ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ ਪਰ ਹੁਣ ਨਹੀਂ ਮੈਂ ਆਈ ਸੀਗੀ ਹੁਣ ਤੁਹਾਨੂੰ ਵਿਸ਼ਵਾਸ ਸੀਗਾ ਵੀ ਆਜੂ ਦਾ ਮੇਰੇ ਆਪਰੇ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ ਚ ਹੋਇਆ ਸੀ ਹਾਂਜੀ ਫੋਨ ਦੀਆਂ ਗੱਲਾਂ ਚ ਹੋਇਆ ਸੀ ਕੋਈ ਪੈਸਾ ਤੇ ਨਾਲ ਵੀ ਲੈਣਦਿਆਂ ਨੂੰ ਆ ਜੀ ਜੀ ਬਾਜੀ ਕੋਈ ਨਹੀਂ ਹੋਇਆ ਸਾਰੇ ਕਾਨੂੰਨ ਵੀ ਇਨਸਾਫ ਦੇ ਸਕਦਾ ਆ ਹੁਣ ਤੁਹਾਡਾ ਸੋਹਰਾ ਪਰਿਵਾਰ ਕੀ ਕਹਿ ਰਿਹਾ ਤੁਹਾਨੂੰ ਮੈਨੂੰ ਬਾਜੀ ਮੈਨੂੰ ਮੇਰੇ ਨਾਲ ਚ ਕੋਈ ਗੱਲ ਨਹੀਂ ਹੈ ਇਹਨਾਂ ਨੂੰ ਪਤਾ ਹੋਊਗਾ ਕੀ ਕਹਿਣਾ ਚਾਹੁੰਦੇ ਆ ਜੋ ਬਾਜੀ ਇਹ ਚਾਹੁੰਦੇ ਆ ਉਹ ਉਹ ਇਹ ਆਪਣੇ ਹਿਸਾਬ ਨਾਲ ਦੱਸਦੇ ਨਹੀਂ ਜਦੋਂ ਥੋੜੀ ਦਮ ਪਹਿਲਾਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਸੀ ਵੀ ਤੁਸੀਂ ਕਹਿੰਦੇ ਮੇਰਾ ਵੀ ਘਰ ਟੁੱਟ ਗਿਆ ਹਾਂਜੀ ਟੁੱਟ ਗਿਆ ਟੁੱਟ ਗਿਆ ਭਾਜੀ ਮੇਰਾ ਘਰ ਦਾ ਮੇਰੇ ਮੇਰੇ ਮੇਰਾ ਕਿਸੇ ਨੇ ਤੋੜਿਆ ਮੇਰੇ ਮਾਮੇ ਨੇ ਤਮਾਸ਼ੀਆ ਨੇ ਤੋੜਿਆ ਮੇਰਾ ਘਰ ਦਾ ਮੇਰਾ ਕਿਸੇ ਨੇ ਨਹੀਂ ਤੋੜਿਆ ਤੁਸੀਂ ਪਿੱਛੋਂ ਕਿੱਧਰ ਜਾਣ ਵਾਲੇ ਜੀ ਮੈਂ ਪਿੱਛੋਂ ਜਲੰਧਰ ਤੋਂ ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜਾ ਇਹਨਾਂ ਨੇ ਇਦਾਂ ਦਾ ਬਾਣਾ ਵਰਤੇ ਤੁਹਾਡੇ ਸਾਰੇ ਪਰਿਵਾਰ ਨਾਲ ਮੈਂ ਭਾਜੀ ਮੈਂ ਕਹਿੰਦੀ ਹਾਂ ਕਿ ਜੋ ਜੋ ਬੰਦਾ ਆ ਜੋ ਇਹਨਾਂ ਨਾਲ ਹੋਇਆ ਮੈਂ ਜੇਨਦਰ ਪਰ ਮੋਸਕਾ ਚ ਬਸਣਾ ਆ